ਸਭ ਨੇ ਮੰਨਿਆ ਹੈ ਕਿ ਮੰਗਾਂ ਜਾਇਜ਼ ਨੇ। ਪਹਿਲੀ ਸਿਕਿਉਰਿਟੀ ਹੈ, ਉਹਦੇ 'ਚ ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਇੰਨਾ ਬਜਟ ਐਲੋਕੇਟ ਕਰਤਾ ਹੈ ਸਿਕਿਉਰਿਟੀ ਗਾਰਡ ਰੱਖਣ ਲੱਗੇ। ਗਵਰਨਮੈਂਟ ਦੀ ਮਰਜ਼ੀ ਹੋਊਗੀ ਵੀ ਉਹ ਪੈਸਕੋ ਦੇ ਥਰੂ ਰੱਖਦਾ, ਪੁਲਿਸ ਦੇ ਥਰੂ ਰੱਖਦਾ, ਪ੍ਰਾਈਵੇਟ ਦੇ ਥਰੂ ਰੱਖਦਾ। ਸਾਡਾ ਮੇਨ ਮੁੱਦਾ ਇਹ ਨਹੀਂ ਹੈ ਵੀ ਉਹ ਕਿੱਥੋਂ ਰੱਖੇ ਜਾਂਦੇ, ਸਾਡਾ ਮੇਨ ਮੁੱਦਾ ਹੈ ਕਿ ਉਹ ਐਡੀਕੁਏਟ ਹੋਣੇ ਚਾਹੀਦੇ ਤੇ 1940 ਦੇ 40 ਜਿਹੜੇ ਹੈ ਇਸੇ ਸਾਲ 'ਚ ਰੱਖ ਲਏ ਜਾਣ, ਕਿਉਂਕਿ ਸਮਝਣ ਵਾਲੀ ਗੱਲ ਇਹ ਹੈ ਕਿ 55% ਪੋਸਟਾਂ ਖਾਲੀ ਹੈ 4600 ਚੋਂ, 4600 ਦਾ ਕੇਡਰ 'ਚ 55% ਖਾਲੀ ਹੈ। ਸਾਡੀ ਯੂਨੀਅਨ ਦਾ ਸਰਕਾਰ ਨੂੰ ਦਿੱਤਾ ਟੀਚਾ ਹੈ ਕਿ 75% ਭਰਨੀ ਹੈ। 4/9/14 ਦਾ ਜਿਹੜਾ ਪਲਾਨ ਹੁੰਦਾ ਹੈ ਉਹ ਔਨ ਹੋਲਡ ਕਰ ਦਿੱਤਾ, ਕਹਿੰਦੇ ਵੀ ਚੌਥੇ, ਨੌਵੇਂ ਤੇ 14ਵੇਂ ਸਾਲ ਜਿਹੜੇ ਡਾਕਟਰ ਨੂੰ ਪ੍ਰਮੋਸ਼ਨ ਮਿਲਦੀ ਸੀ। ਉਹ ਸਾਰੇ ਮੰਤਰੀ ਸਾਹਿਬਾਂ ਨੇ ਮੰਨਿਆ ਵੀ ਇਹ ਇਨ ਪ੍ਰਿੰਸੀਪਲ ਗਲਤ ਹੈ, ਇਹ ਇਨਜਸਟਿਸ ਹੈ। ਮੰਤਰੀ ਸਾਹਿਬਾਂ ਉਹਨਾਂ ਨੂੰ ਜਦੋਂ ਪਤਾ ਲੱਗਿਆ, ਸੈਕਟਰੀ ਸਾਹਿਬ ਉਹਨਾਂ ਨੇ ਦੱਸਿਆ ਕਿ 20 ਸਾਲ ਤੋਂ 22 ਸਾਲ ਬਾਅਦ ਹੀ ਡਾਕਟਰ ਨੂੰ ਜ਼ਮੀਨੀ ਪ੍ਰਮੋਸ਼ਨ ਮਿਲਦੀ ਹੈ, ਐਮਓ ਤੋਂ ਐਸਐਮਓ ਦੀ ਜਿਹੜੀ ਪਹਿਲੀ ਪ੍ਰਮੋਸ਼ਨ ਹੈ।
ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਅੱਧੇ ਦਿਨ ਦੀ ਚੱਲ ਰਹੀ OPD ਹੁਣ ਅੱਗੇ ਪੂਰੇ ਦਿਨ ਬੰਦ ਰਹੂਗੀ ਜਾਂ ਖੁੱਲੂਗੀ, ਇਸ ਚੀਜ਼ ਨੂੰ ਲੈ ਕੇ ਅੱਜ ਸ਼ਾਮ 6 ਵਜੇ ਫੈਸਲਾ ਹੋ ਜਾਊਗਾ। ਪਰ ਡਾਕਟਰਾਂ ਦੀ ਇੱਕ ਚੰਗੇ ਮਾਹੌਲ ਦੇ ਵਿੱਚ ਜਿਵੇਂ ਦੱਸਦੇ ਨੇ ਕਿ ਮੀਟਿੰਗ ਹੋਈ ਹੈਗੀ। ਡਾਕਟਰ ਸਿਮਰਨ ਸਾਡੇ ਨਾਲ ਨੇ। ਡਾਕਟਰ ਸਾਹਿਬ, ਦੇਖੀਏ ਜਿਹੜੀ ਮੀਟਿੰਗ ਦੇ ਵਿੱਚ ਮੁੱਖ ਏਜੰਡਾ ਇੱਕ ਤਾਂ ਸੁਰੱਖਿਆ ਨੂੰ ਲੈ ਕੇ ਸੀਗਾ, ਭਰਤੀ ਨੂੰ ਤੇ ਜੇ ਪ੍ਰਮੋਸ਼ਨ ਨੂੰ ਲੈ ਕੇ, ਤਿੰਨਾਂ ਦੇ ਵਿੱਚੋਂ ਪਹਿਲੀ ਗੱਲ ਜਿਹੜੀ ਹੁਣ ਅੰਦਰੋਂ ਹੁਣੀ ਤੁਹਾਨੂੰ ਹੋ ਗਿਆ,
ਪ੍ਰਮੋਸ਼ਨ ਨੂੰ ਲੈ ਕੇ ਤਿੰਨੋਂ ਮੁੱਦਿਆਂ ਤੇ ਜੀ ਚਾਰੋਂ ਮੰਤਰੀ ਸਾਹਿਬ ਸੀਗੇ ਸਾਡੇ ਕੋਲ, ਫਾਈਨੈਂਸ ਮੰਤਰੀ ਸਾਹਿਬ ਸੀਗੇ, ਸਾਡੇ ਸਿਹਤ ਮੰਤਰੀ ਸਾਹਿਬ ਸੀ ਅਮਨ ਅਰੋੜਾ ਜੀ ਸੀ, ਮੰਤਰੀ ਸਾਹਿਬ ਧਾਲੀਵਾਲ ਸਾਹਿਬ ਵੀ ਸੀਗੇ। ਤਿੰਨੋਂ ਮੁੱਦਿਆਂ ਤੇ ਡਿਟੇਲ 'ਚ ਡਿਸਕਸ਼ਨ ਹੋਈ ਹੈ। ਇਨ ਪ੍ਰਿੰਸੀਪਲ ਸਾਰੇ ਮੰਤਰੀ ਸਾਹਿਬਾਨਾਂ ਨੇ, ਦੋ ਸੈਕਟਰੀ ਵੀ ਸੀਗੇ ਸਾਡੇ ਨਾਲ, ਸਿਹਤ ਦੇ ਸੈਕਟਰੀ ਸੀ, ਫਾਈਨੈਂਸ ਦੇ ਸੈਕਟਰੀ ਸੀ, ਸਭ ਨੇ ਮੰਨਿਆ ਹੈ ਕਿ ਮੰਗਾਂ ਜਾਇਜ਼ ਨੇ। ਠੀਕ ਹੈ ਜੀ। ਪਹਿਲੀ ਸਿਕਿਉਰਿਟੀ ਹੈ, ਉਹਦੇ 'ਚ ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਇੰਨਾ ਬਜਟ ਐਲੋਕੇਟ ਕਰਤਾ ਹੈ ਸਿਕਿਉਰਿਟੀ ਗਾਰਡ ਰੱਖਣ ਲੱਗੇ। ਉਹ 'ਚ
ਨਹੀਂ ਉਹ ਪ੍ਰਾਈਵੇਟ ਤੌਰ ਤੇ ਹਸਪਤਾਲ ਰੱਖੂਗਾ ਸਿਕਿਉਰਿਟੀ ਗਾਰਡ ਜਾਂ
ਨਹੀਂ, ਉਹ ਦੇਖੋ ਗਵਰਨਮੈਂਟ ਦੀ ਮਰਜ਼ੀ ਹੋਊਗੀ ਵੀ ਉਹ ਪੈਸਕੋ ਦੇ ਥਰੂ ਰੱਖਦਾ, ਪੁਲਿਸ ਦੇ ਥਰੂ ਰੱਖਦਾ, ਪ੍ਰਾਈਵੇਟ ਦੇ ਥਰੂ ਰੱਖਦਾ। ਸਾਡਾ ਮੇਨ ਮੁੱਦਾ ਇਹ ਨਹੀਂ ਹੈ ਵੀ ਉਹ ਕਿੱਥੋਂ ਰੱਖੇ ਜਾਂਦੇ, ਸਾਡਾ ਮੇਨ ਮੁੱਦਾ ਹੈ ਕਿ ਉਹ ਐਡੀਕੁਏਟ ਹੋਣੇ ਚਾਹੀਦੇ। ਉਹਦੇ ਲਈ ਅਸੀਂ ਗਵਰਨਮੈਂਟ ਤੋਂ ਡਿਟੇਲਡ ਪਲਾਨ ਮੰਗਿਆ ਹੈ। ਉਹ ਕਹਿੰਦੇ ਜੀ ਅੱਜ ਸ਼ਾਮ ਤੱਕ ਸਾਨੂੰ ਇੱਕ ਡਿਟੇਲਡ ਪਲਾਨ ਦੇ ਦੇਣਗੇ ਵੀ ਕਿੰਨੇ ਬੈੱਡ ਪਿੱਛੇ ਆ, ਕਿਹੜੇ ਹਸਪਤਾਲ ਦੇ ਲੈਵਲ ਪਿੱਛੇ ਕਿੰਨੇ ਸਿਕਿਉਰਿਟੀ ਗਾਰਡ ਦੇਣਗੇ, ਤਾਂ ਕਿ ਸਾਨੂੰ ਇਹ ਵੀ ਪੱਕਾ ਹੋ ਜਾਏ, ਕਿਉਂਕਿ ਇਹ 15 ਸਾਲ ਲੰਬੀ ਲੜਾਈ ਤੋਂ ਬਾਅਦ ਸਾਨੂੰ ਸਿਕਿਉਰਿਟੀ ਗਾਰਡ ਮਿਲੇ ਆ। ਸਾਡੀ ਐਸੋਸੀਏਸ਼ਨ ਅਸ਼ੋਰ ਕਰਨਾ ਚਾਹੁੰਦੀ ਕਿ ਉਹ ਐਡੀਕੁਏਟ ਹੋਣ, ਜਿੰਨਾ ਹਸਪਤਾਲ ਦਾ ਸਟਰੈਂਥ ਹੈ, ਜਿੰਨੇ ਹਸਪਤਾਲ 'ਚ ਬਿਲਡਿੰਗਾਂ ਹੈ, ਉਸ ਹਿਸਾਬ ਨਾਲ ਪੂਰੇ ਹੋਣ। ਐ ਨਾ ਹੋਵੇ ਕਿ ਬਹੁਤ ਵੱਡੇ ਹਸਪਤਾਲ ਨੂੰ ਦੋ ਸਿਕਿਉਰਿਟੀ ਗਾਰਡ ਮਿਲ ਜਾਣੇ ਆ, ਬਹੁਤ ਵੱਡੇ ਹਸਪਤਾਲ ਨੂੰ 10 ਹੀ ਸਿਕਿਉਰਿਟੀ ਗਾਰਡ ਮਿਲ ਜਾਣੇ, ਜਿੱਥੇ 20-25 ਦੀ ਲੋੜ ਹੈ। ਤੇ ਉਹ ਡਿਟੇਲਡ ਪਲਾਨ ਲੈ ਕੇ ਅਸੀਂ ਉਹਨੂੰ ਡਿਸਕਸ ਕਰਾਂਗੇ।
ਦੂਜਾ ਤੁਹਾਡਾ ਜਿਹੜਾ ਭਰਤੀ ਵਾਲਾ ਸੀਗਾ ਵੀ ਪੁਰਾਣੀ ਖੁੱਲੀ ਸੀ ਪਰ ਹੋਈ ਨਹੀਂ,
ਦੂਜਾ ਭਰਤੀ ਵਾਲਾ ਜੀ 400 ਦਾ ਜਿਹੜਾ ਨੋਟੀਫਿਕੇਸ਼ਨ ਆਇਆ ਹੋਇਆ, ਉਹਨਾਂ ਦਾ ਐਗਜ਼ਾਮ ਹੋਣੀ ਵਾਲਾ ਜੀ ਸ਼ਾਇਦ 14 ਤਰੀਕ ਨੂੰ ਹੋ ਰਿਹਾ। ਮੰਤਰੀ ਸਾਹਿਬ ਨੇ ਇਨ ਪ੍ਰਿੰਸੀਪਲ, ਸਾਡੇ ਸਿਹਤ ਮੰਤਰੀ ਸਾਹਿਬ ਨੇ ਮੰਨ ਲਿਆ ਹੈਗਾ ਕਿ 1940 ਪੋਸਟਾਂ ਹੋਰ ਸੈਂਕਸ਼ਨ ਕਰਨ ਲੱਗੇ ਆ, ਉਹਨਾਂ ਦੀ ਭਰਤੀ ਸ਼ੁਰੂ ਕਰਨ ਲੱਗੇ ਆ। ਸਾਡੇ ਵੱਲੋਂ ਇਹੀ ਦਬਾਅ ਹੈ ਕਿ ਇੱਕ ਰਾਊਂਡ ਇਸੇ ਸਾਲ ਹੋਰ ਕਰ ਲਿਆ ਜਾਵੇ ਤੇ 1940 ਦੇ 40 ਜਿਹੜੇ ਹੈ ਇਸੇ ਸਾਲ 'ਚ ਰੱਖ ਲਏ ਜਾਣ, ਕਿਉਂਕਿ ਸਮਝਣ ਵਾਲੀ ਗੱਲ ਇਹ ਹੈ ਕਿ 55% ਪੋਸਟਾਂ ਖਾਲੀ ਹੈ 4600 ਚੋਂ, 4600 ਦਾ ਕੇਡਰ 'ਚ 55% ਖਾਲੀ ਹੈ। ਸਾਡੀ ਯੂਨੀਅਨ ਦਾ ਸਰਕਾਰ ਨੂੰ ਦਿੱਤਾ ਟੀਚਾ ਹੈ ਕਿ 75% ਭਰਨੀ ਹੈ, 30% ਦਾ ਗੈਪ ਬਣਦਾ ਹੈ 45 ਤੇ 75 ਦੇ ਵਿੱਚ। ਅਸੀਂ ਇਹ ਪ੍ਰੈਸ਼ਰ ਰੱਖਣਾ ਚਾਹੁੰਦੇ ਹਾਂ ਕਿ 2025 ਦੇ ਅੰਦਰ ਅੰਦਰ ਪੂਰਾ ਕਰ ਲਿਆ ਜਾਏ, ਉਹ 'ਚੋਂ ਜਿਹੜੇ ਦੋ ਰਾਊਂਡ ਹੈ ਉਹ ਇਸੇ ਸਾਲ ਪੂਰੇ ਕਰ ਲਏ ਜਾਣ।
ਤੇ ਤੀਸਰਾ ਜਿਹੜਾ ਕਹੀਏ ਕਿ ਸਭ ਤੋਂ ਜ਼ਿਆਦਾ ਸੀਗਾ ਕਿ ਜਿਹੜੀਆਂ ਪ੍ਰਮੋਸ਼ਨਾਂ ਨੇਗੀਆਂ ਉਹਦੇ ਉੱਤੇ ਹਜੇ ਤੱਕ ਕੋਈ ਉਹ ਨਹੀਂ ਫੈਸਲਾ ਹੋਇਆ, ਉਹਦੇ 'ਚ ਵੀ ਕੋਈ ਪਲਾਨ ਦਿੱਤਾ ਸਰਕਾਰ ਨੇ?
ਹਾਂਜੀ ਹਾਂਜੀ, ਜਿਹੜਾ ਸਾਡਾ ACP ਦਾ ਪਲਾਨ ਹੁੰਦਾ ਹੈਗਾ 4/9/14 ਦਾ, 4/9/14 ਦਾ ਜਿਹੜਾ ਪਲਾਨ ਹੁੰਦਾ ਹੈ, ਉਹ ਔਨ ਹੋਲਡ ਕਰ ਦਿੱਤਾ। ਕਹਿੰਦੇ ਵੀ ਚੌਥੇ, ਨੌਵੇਂ ਤੇ 14ਵੇਂ ਸਾਲ ਜਿਹੜੇ ਡਾਕਟਰ ਨੂੰ ਪ੍ਰਮੋਸ਼ਨ ਮਿਲਦੀ ਸੀ। ਉਹ ਸਾਰੇ ਮੰਤਰੀ ਸਾਹਿਬਾਂ ਨੇ ਮੰਨਿਆ ਵੀ ਇਹ ਇਨ ਪ੍ਰਿੰਸੀਪਲ ਗਲਤ ਹੈ, ਇਹ ਇਨਜਸਟਿਸ ਹੈ। ਮੰਤਰੀ ਸਾਹਿਬਾਂ ਉਹਨਾਂ ਨੂੰ ਜਦੋਂ ਪਤਾ ਲੱਗਿਆ, ਸੈਕਟਰੀ ਸਾਹਿਬ ਉਹਨਾਂ ਨੇ ਦੱਸਿਆ ਕਿ 20 ਸਾਲ ਤੋਂ 22 ਸਾਲ ਬਾਅਦ ਹੀ ਡਾਕਟਰ ਨੂੰ ਜ਼ਮੀਨੀ ਪ੍ਰਮੋਸ਼ਨ ਮਿਲਦੀ ਹੈ, ਐਮਓ ਤੋਂ ਐਸਐਮਓ ਦੀ ਜਿਹੜੀ ਪਹਿਲੀ ਪ੍ਰਮੋਸ਼ਨ ਹੈ। ਬਹੁਤ ਹੈਰਾਨੀ ਹੋਈ ਸਾਰੇ ਮੰਤਰੀ ਸਾਹਿਬਾਨਾਂ ਨੂੰ, ਠੀਕ ਹੈ। ਤੇ ਉਹਨਾਂ ਨੇ ਇਨ ਪ੍ਰਿੰਸੀਪਲ ਇਹ ਮੰਨ ਲਿਆ ਹੈ ਕਿ ਪ੍ਰਮੋਸ਼ਨ ਦੇ ਐਵੇਨਿਊਜ਼ ਕ੍ਰੀਏਟ ਕਰਨੇ ਚਾਹੀਦੇ। ਏਸੀਪੀ ਦੇ ਹੁਣ ਸਾਡੀ ਜੋ ਮੋਡੈਲਿਟੀਜ਼ ਹੈ, ਉਹਦੇ ਬਾਰੇ ਸਰਕਾਰ ਸ਼ਾਇਦ ਅੱਜ ਸਾਨੂੰ ਸ਼ਾਮ ਤੱਕ ਕੋਈ ਚਿੱਠੀ ਦੇ ਕੇ।
ਕਿਉਂਕਿ ਡਾਕਟਰ ਸਾਹਿਬ, ਕੋਈ ਬਜਟ ਦੀ ਗੱਲ ਹੋਈ ਹੈ? ਕਿਉਂਕਿ ਉਹਦੇ ਵਾਸਤੇ ਵੀ ਸਰਕਾਰ ਨੂੰ ਇੱਕ ਸਪੈਸ਼ਲੀ ਪੈਸਾ ਚਾਹੀਦਾ ਹੋਊ, ਕਿਉਂਕਿ ਪ੍ਰਮੋਸ਼ਨ ਦੇ ਨਾਲ ਇਕੱਲਾ ਇਹ ਨਹੀਂ ਵੀ ਸੀਟ ਵਧਣੀ ਹੈ, ਬਲਕਿ ਜਿਹੜੇ ਭੱਤੇ ਨੇ ਜਾਂ ਪੇ ਸਕੇਲ ਆ, ਉਹ ਵੀ ਵਧਣਾ।
ਹਾਂਜੀ, ਪਤੇ ਨਹੀਂ, ਬਿਲਕੁਲ ਜੀ, ਉਹ ਵਧਣਾ ਹੈਗਾ। ਫਾਈਨੈਂਸ ਸੈਕਟਰੀ ਸਾਹਿਬ ਉੱਥੇ ਮੌਜੂਦ ਸੀਗੇ, ਫਾਈਨੈਂਸ ਸੈਕਟਰੀ ਸਾਹਿਬ ਨੂੰ ਮੰਤਰੀ ਸਾਹਿਬ ਵੀ ਮੌਜੂਦ ਸੀ, ਉਹਨਾਂ ਦੀ ਆਪਸ 'ਚ ਵੀ ਉੱਥੇ ਗੱਲ ਹੋਈ। ਇਨ ਪ੍ਰਿੰਸੀਪਲ ਉਹ ਮੰਨਦੇ ਆ ਦੇਣਾ, ਮੋਡੈਲਿਟੀਜ਼ ਇਹੀ ਜੋ ਸਰਕਾਰ ਨੇ ਕੈਲਕੂਲੇਸ਼ਨ ਕਰਨੀ ਉਹ ਸਭ ਕੁਝ। ਸਾਨੂੰ ਸ਼ਾਮ ਨੂੰ ਅੱਜ ਸ਼ਾਇਦ ਕੋਈ ਨੋਟੀਫਿਕੇਸ਼ਨ ਉਹਦੇ ਬਾਰੇ ਮਿਲੂਗਾ, ਉਹਦੀ ਅਸੀਂ ਵੇਟ ਕਰਾਂਗੇ। ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਅੱਗੇ ਅਸੀਂ ਜੋ ਸਾਡਾ ਪਲਾਨ ਉਹ ਲਿਖਿਆ ਹੈਗਾ, ਉਹਨੂੰ ਮੋਡੀਫਾਈ ਕਰਨਾ ਹੈ ਕਿ ਕੀ ਕਰਨਾ।
ਚਲੋ, ਬਹੁਤ ਬਹੁਤ ਧੰਨਵਾਦ। ਤੇ ਅੱਜ ਸ਼ਾਮ ਨੂੰ ਤਕਰੀਬਨ 6 ਵਜੇ ਇਸ ਚੀਜ਼ ਦਾ ਫੈਸਲਾ ਹੋ ਜਾਊਗਾ ਕਿ ਡਾਕਟਰ ਨੇ ਜਿਹੜੇ ਅੱਗੇ ਸਟ੍ਰਾਈਕ ਤੇ ਜਾਣਗੇ ਜਾਂ ਫਿਰ ਨਹੀਂ, ਕਿਉਂਕਿ ਸਰਕਾਰ ਨੇ ਜਿਹੜੇ ਪਲਾਨ ਤਿੰਨੇ ਚੀਜ਼ਾਂ ਨੂੰ ਲੈ ਕੇ ਵੱਡੇ ਤੌਰ ਦੇ ਉੱਤੇ ਭਰਤੀਆਂ, ਪ੍ਰਮੋਸ਼ਨਾਂ ਤੇ ਸੁਰੱਖਿਆ ਨੂੰ ਲੈ ਕੇ ਜਿਹੜਾ ਹੈਗਾ, ਉਹਦਾ ਇੱਕ ਡਿਟੇਲਡ ਪਲਾਨ ਹੈ ਜਿਹੜਾ ਉਹ ਸਰਕਾਰ ਅੱਜ ਦੇਊਗੀ ਡਾਕਟਰਸ ਦੀਆਂ ਜਥੇਬੰਦੀ ਨੂੰ, ਤੇ ਉਦੋਂ ਬਾਅਦ ਦੇ ਵਿੱਚ ਕਹਿੰਦੇ ਅਸੀਂ ਫੈਸਲਾ ਲਵਾਂਗੇ। ਪਰ ਸਾਰੇ ਹੀ ਤਕਰੀਬਨ ਜਿਹੜੇ ਤਿੰਨੇ ਮੇਨ ਪੁਆਇੰਟ ਸੀਗੇ, ਕਹਿੰਦੇ ਉਹਨਾਂ ਤੇ ਵਿਚਲਾ ਰਾਹ ਜ਼ਰੂਰ ਨਿਕਲਦਾ ਨਜ਼ਰ ਆ ਰਿਹਾ ਵੀ ਆਖਰ ਤੌਰ ਤੇ ਸਰਕਾਰ ਇਸ ਗੱਲ ਨੂੰ ਮੰਨ ਰਹੀ ਹੈ ਵੀ ਠੀਕ ਹੈ ਵੀ ਅੱਗੇ ਪਿੱਛੇ ਟਾਈਮਿੰਗ ਦਾ ਜ਼ਰੂਰ ਫਰਕ ਹੋ ਸਕਦਾ, ਪਰ ਇਹ ਚੀਜ਼ਾਂ ਮੰਨੀਆਂ ਜ਼ਰੂਰ ਜਾਣਗੀਆਂ ਕਿਉਂਕਿ ਤੁਹਾਡੀਆਂ ਜੈਨੂਇਨ ਨੇਗੀਆਂ। ਪਰ ਗੱਲ ਇਹ ਹੈ ਵੀ ਹੁਣ ਜਿਹੜਾ ਸੈਕੰਡ ਫੇਸ ਹੈ, ਕਿਤੇ ਉਹ ਸ਼ੁਰੂ ਹੋਊਗਾ ਜਾਂ ਫਿਰ ਡਾਕਟਰ ਨੇ ਜਦੋਂ ਸ਼ਾਮ ਨੂੰ ਜਿਹੜੀ ਚਿੱਠੀ ਜਾਰੀ ਹੋਣੀ ਹੈ ਜਾਂ ਕਹੀਏ ਕਿ ਜੋ ਦੱਸਣਾ ਡਿਟੇਲ ਪਲਾਨ ਦੱਸਣਾ ਸਰਕਾਰ ਨੇ, ਤਾਂ ਉਹ ਤੇ ਸਹਿਮਤੀ ਜਤਾਉਣਗੇ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।